ਨਾ ਕੋਈ ਝੂਠ, ਨਾ ਕੋਈ ਲਾਰਾ। ਨਾ ਕੋਈ ਝੂਠ, ਨਾ ਕੋਈ ਲਾਰਾ। ਜਿੱਤੂਗਾ ਬਈ ਜਿੱਤੂਗਾ। ਝਾੜੂ ਵਾਲਾ ਜਿੱਤੂਗਾ। ਮੋਹਰਾਂ ਕਿੱਥੇ ਲਾਓਗੇ?
ਝਾੜੂ ਤੇ ਲਾਵਾਂਗੇ।
ਮੋਹਰਾਂ ਕਿੱਥੇ ਲਾਓਗੇ?
ਝਾੜੂ ਤੇ ਲਾਵਾਂਗੇ।
ਜਿੱਤੂਗਾ, ਝਾੜੂ ਵਾਲਾ ਜਿੱਤੂਗਾ, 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 ਝਾੜੂ ਵਾਲਾ ਜਿੱਤੂਗਾ, ਜਿੱਤੂਗਾ, ਝਾੜੂ ਵਾਲਾ ਜਿੱਤੂਗਾ, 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 ਝਾੜੂ ਵਾਲਾ ਜਿੱਤੂਗਾ, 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 ਝਾੜੂ ਵਾਲਾ ਜਿੱਤੂਗਾ, ਜਿੱਤੂਗਾ, ਜਿੱਤੂਗਾ ਬਈ ਜਿੱਤੂਗਾ, ਜਿੱਤੂਗਾ, ਜਿੱਤੂਗਾ ਬਈ ਡਾਕਟਰ ਕ੍ਰਿਸ਼ਨ ਸੈਣੀ ਜਿੱਤੂਗਾ, ਜਿੱਤੂਗਾ ਬਈ ਜਿੱਤੂਗਾ, ਝਾੜੂ ਵਾਲਾ ਜਿੱਤੂਗਾ। ਸੰਤੋਖ ਸੈਣੀ ਜਿੱਤੂਗੀ,
ਜਿੱਤੂਗੀ ਬਈ ਜਿੱਤੂਗੀ, ਜਿੱਤੂਗੀ, ਸੰਤੋਖ ਸੈਣੀ ਜਿੱਤੂਗੀ, ਸੰਤੋਖ ਸੈਣੀ ਜਿੱਤੂਗੀ, ਸੰਤੋਖ ਸੈਣੀ ਜਿੱਤੂਗੀ।
ਜਿੱਤੂਗੀ ਬਈ ਜਿੱਤੂਗੀ। ਜਿੱਤੂਗੀ ਬਈ ਜਿੱਤੂਗੀ। ਜਿੱਤੂਗੀ ਬਈ ਜਿੱਤੂਗੀ।
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਸੋ ਘੁੰਮਦੇ ਘੁਮਾਉਂਦੇ ਅੱਜ ਬਹੁਤ ਵਾਰਡਾਂ ਦਾ ਦੌਰਾ ਕੀਤਾ, ਤਾਂ ਸਾਡਾ 1 ਨੰਬਰ ਵਾਰਡ ਦੇ ਵਿੱਚ ਜੋ ਕਿ ਬਹੁਤ ਹੀ ਹੋਣਹਾਰ ਕੈਂਡੀਡੇਟ ਡਾਕਟਰ ਕ੍ਰਿਸ਼ਨ ਸੈਣੀ ਜੀ, ਉਹਨਾਂ ਦੇ ਵਾਰਡ ਦੇ ਵਿੱਚ ਪਹੁੰਚੇ ਹਾਂ। ਮਿਲਦੇ ਹਾਂ ਜੀ ਕ੍ਰਿਸ਼ਨ ਸੈਣੀ ਜੀ ਨਾਲ ਕਿ ਉਹਨਾਂ ਨੂੰ ਪਿਆਰ ਕਿੰਨਾ ਕੁ ਹੁੰਗਾਰਾ ਉਹਨਾਂ ਨੂੰ ਵਾਰਡ ਦਾ ਮਿਲਿਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਡਾਕਟਰ ਕ੍ਰਿਸ਼ਨ ਸੈਣੀ। ਪਹਿਲਾਂ ਤਾਂ ਮੈਂ ਨਿਊਜ਼ ਚੈਨਲ ਦਾ ਧੰਨਵਾਦ ਕਰਦਾ ਜਿਹੜਾ ਇੱਥੇ ਤੱਕ ਪਹੁੰਚੇ ਸਾਡੇ ਕੋਲ ਸਾਡੀ ਆਵਾਜ਼ ਨੂੰ ਬੁਲੰਦ ਕਰਨ ਲਈ। ਤੇ ਦੂਜਾ ਨੰਬਰ ਮੈਂ ਧੰਨਵਾਦ ਕਰਦਾ ਬਾਬਾ ਮੁਕੰਦ ਜੀ, ਬਾਬਾ ਜੀ ਤੇ ਸਾਰੇ ਵਾਰਡ ਦਾ, ਜਿਨ੍ਹਾਂ ਨੇ ਮੇਰੇ ਨਾਲ ਰਲ ਕੇ ਮੋਢੇ ਨਾਲ ਮੋਢਾ ਲਾ ਕੇ ਵਧੀਆ ਮੈਨੂੰ ਸਹਿਮਤੀ ਨਾਲ ਬਣਾ ਰਹੇ ਨੇ। ਇਹ ਸਾਰਿਆਂ ਦਾ ਸਾਥ ਹੈ ਮੈਨੂੰ ਵਾਰਡ ਵਾਲਿਆਂ ਦਾ।
ਸੋ ਬਹੁਤ ਹੀ ਸਾਥ, ਕ੍ਰਿਸ਼ਨ ਜੀ ਦਾਅਵਾ ਕਰ ਰਹੇ ਨੇ ਕਿ ਮੈਨੂੰ ਬਹੁਤ ਸਾਰੀਆਂ ਬਰਾਦਰੀਆਂ ਦਾ ਸਾਥ ਮਿਲਦਾ ਹੈ ਤੇ ਇਸ ਕਰਕੇ ਮੈਨੂੰ ਇਸ ਦੰਗਲ ਦੇ ਵਿੱਚ ਉਤਾਰਿਆ ਗਿਆ। ਸਾਡੇ ਨਾਲ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਮੁਕੰਦ ਸੈਣੀ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੰਨਾ ਕੁ ਤੁਹਾਨੂੰ ਲੋਕਾਂ ਦਾ ਪਿਆਰ, ਕਿੰਨਾ ਕੁ ਤੁਹਾਨੂੰ ਮੁਹੱਲੇ ਦਾ ਪਿਆਰ ਮਿਲਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਾਨੂੰ ਸਾਰੇ ਵਾਰਡ ਦੇ ਜਿੰਨੀ ਵੀ ਬਰਾਦਰੀ ਹੈ, ਸਾਰਿਆਂ ਦਾ ਪੂਰਨ ਸਮਰਥਨ ਹੈ ਵੀ ਵੱਧ ਤੋਂ ਵੱਧ ਵੋਟਾਂ ਨਾਲ ਸਾਨੂੰ ਜਿਤਾਉਣ ਦੀ ਕੋਸ਼ਿਸ਼ 'ਚ ਲੱਗੇ ਹੋਏ ਹੈ, ਜਦੋਂ ਕਿ ਸਾਰਾ ਵਾਰਡ ਸਾਡੇ ਨਾਲ ਖੜ੍ਹਾ ਹੈ। ਤੁਸੀਂ ਦੇਖ ਲਓ ਵੀ ਜੋ ਵੀ ਕੰਮ ਹੈ, ਜੋ ਕੰਮਾਂ ਬਾਰੇ ਕੋਈ ਦੀ ਗੱਲ ਕਰਦੇ ਹਾਂ ਵੀ ਇਹ ਸ਼ੁਰੂ ਤੋਂ ਹੀ ਆਪਣੇ ਕ੍ਰਿਸ਼ਨ ਸੈਣੀ ਮਤਲਬ ਆਪਦੀ ਲਾਈਨ, ਜੋ ਵੀ ਇਹਦੀ ਲਾਈਨ ਹੈ, ਡਾਕਟਰੀ ਲਾਈਨ ਹੈ, ਉਹਦੇ 'ਚ ਸਾਰਿਆਂ ਦਾ ਸਾਥ ਦਿੰਦੇ ਹੈ ਤੇ ਸਾਥ ਦਿੰਦੇ ਰਹਿਣਗੇ ਅੱਗੇ ਵੀ ਮਤਲਬ।
ਮੁਕੰਦ ਜੀ, ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਤੁਸੀਂ ਔਨ ਕੈਮਰਾ ਰਿਕਾਰਡਿੰਗ ਤੁਹਾਡੀ ਚੱਲ ਰਹੀ ਹੈ, ਕਿ ਜਿੱਤਣ ਤੋਂ ਬਾਅਦ ਕੀ ਤੁਸੀਂ ਵਿਕਾਸ ਕਰੋਗੇ?
ਵਿਕਾਸ, ਵੱਧ ਤੋਂ ਵੱਧ ਵਿਕਾਸ ਕਰਾਂਗੇ। ਸਾਡੀ ਸਰਕਾਰ ਹੈ, ਜੇ ਅਸੀਂ ਹੁਣ ਨਹੀਂ ਵਿਕਾਸ ਕਰੇ ਤਾਂ ਕਦੋਂ ਕਰਾਂਗੇ ਵਿਕਾਸ?
ਵੱਧ ਤੋਂ ਵੱਧ ਵਿਕਾਸ ਕਰਾਂਗੇ, ਜਿੱਥੇ ਨਾਲੀਆਂ ਹੈ, ਗਲੀਆਂ ਹੈ, ਜੋ ਵੀ ਤਰੁੱਟੀਆਂ ਹੈਗੀਆਂ ਵਾਰਡ 'ਚ, ਉਹ ਸਾਰੀਆਂ ਦਾ ਅਸੀਂ ਵੱਧ ਤੋਂ ਵੱਧ ਕੰਮ ਕਰਾਂਗੇ।
ਤਾਂ ਇਸ ਗੱਲ ਦਾ ਦਾਅਵਾ ਕਰਦੇ ਨੇ ਮੁਕੰਦ ਸੈਣੀ ਜੀ ਕਿ ਅਸੀਂ ਵਿਕਾਸ ਤੋਂ ਪਿੱਛੇ ਨਹੀਂ ਹਟਾਂਗੇ, ਵੀ ਸਾਡੀ ਮੌਕੇ ਦੀ ਸਰਕਾਰ ਹੈ, ਅਸੀਂ ਵਿਕਾਸ ਜ਼ਰੂਰ ਕਰਾਂਗੇ। ਸਾਡੇ ਨਾਲ ਜੁੜੇ ਨੇ ਮਿੱਠੂ ਜੀ, ਮਿੱਠੂ ਸੈਣੀ ਜੀ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਬਸ ਠੀਕ ਹੈ ਜੀ, 1 ਨੰਬਰ ਵਾਰਡ ਮੈਂ ਜਿੱਤਿਆ ਕੇ ਛੱਡਾਂ ਜੀ ਮੁਕੰਦ ਨੂੰ ਬਸ।
ਸੋ ਮਿੱਠੂ ਜੀ ਬਹੁਤ ਘੱਟ ਬੋਲ ਕੇ ਰਾਜੀ ਨੇ, ਪਰ ਉਹਨਾਂ ਨੇ ਵਾਅਦਾ ਕੀਤਾ ਹੈ, ਦਾਅਵਾ ਵੀ ਕੀਤਾ ਹੈ ਕਿ ਅਸੀਂ ਇੱਕ ਨੰਬਰ ਚੋਂ ਅਸੀਂ ਇਹਨਾਂ ਨੂੰ ਜਿੱਤ ਦਾ ਸਿਹਰਾ ਜ਼ਰੂਰ ਪਹਿਨਾਵਾਂਗੇ। ਸਾਡੀਆਂ ਮਾਤਾ ਭੈਣਾਂ ਨਾਲ ਨੇ। ਮੈਂ ਇੱਕ ਗੱਲ ਮੇਰੀਆਂ ਬੀਬੀਆਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਡਾਕਟਰ ਕ੍ਰਿਸ਼ਨ ਦਾ ਹੀ ਚਿਹਰਾ ਕਿਉਂ ਉਤਾਰਿਆ ਮੈਦਾਨ ਦੇ ਵਿੱਚ?
ਸਾਨੂੰ ਡਾਕਟਰ ਕ੍ਰਿਸ਼ਨ ਬਹੁਤ ਹੀ ਅੱਛੇ ਲੱਗਦੇ ਸੀ ਸਾਨੂੰ, ਇਸੇ ਕਰਕੇ ਡਾਕਟਰ ਕ੍ਰਿਸ਼ਨ ਦਾ ਚਿਹਰਾ ਉਤਾਰਨਾ ਚਾਹੀਏ। ਸਾਡੇ ਸਹਿਮਤ ਹੈ, ਸਾਡੇ ਨਾਲ ਖੜਾ ਹੈ, ਸਭ ਕੰਮ ਕਰਾਵੇਗਾ।
ਨਹੀਂ ਮਾਤਾ ਜੀ, ਬਹੁਤ ਵੱਡੀ ਗੱਲ ਕਹੀ ਹੈ ਕਿ ਸਾਨੂੰ ਡਾਕਟਰ ਕ੍ਰਿਸ਼ਨ ਦੁੱਖ ਸੁੱਖ ਦੇ ਵਿੱਚ ਵੀ ਉਹਨਾਂ ਦੇ ਕੰਮ ਆਉਂਦਾ ਹੈ, ਵੀ ਅਸੀਂ ਇਸ ਕਰਕੇ ਅਸੀਂ ਕ੍ਰਿਸ਼ਨ ਡਾਕਟਰ ਦਾ ਚਿਹਰਾ ਮੈਦਾਨ ਦੇ ਵਿੱਚ ਉਤਾਰਿਆ। ਕਿ ਹੋਰ ਕੋਈ ਵੀ ਕੈਂਡੀਡੇਟ ਹੈਗਾ ਸੀ ਤੁਹਾਡੀ ਨਜ਼ਰ 'ਚ?
ਹਾਂਜੀ, ਕ੍ਰਿਸ਼ਨ ਸੈਣੀ ਹਮਾਰੇ ਮੋਢੇ ਕੇ ਮੋਢੇ ਨਾਲ ਲਾ ਕੇ ਚੱਲਦਾ ਜੀ, ਬਹੁਤ ਸਾਥ ਦਿੰਦਾ ਜੀ, ਵਿਕਾਸ ਕਰੇਗਾ ਜੀਤ ਕੇ, ਸਾਰੀ ਗਲੀਆਂ का सब कुछ करेगा जी हमारा।
ਨਹੀਂ, ਇਸ ਤੋਂ ਇਲਾਵਾ ਮਾਤਾ ਜੀ, ਮੈਂ ਇੱਕ ਗੱਲ ਹੋਰ ਪੁੱਛਣਾ ਚਾਹੁੰਦਾ ਵੀ ਇਸ ਤੋਂ ਇਲਾਵਾ ਕੋਈ ਹੋਰ ਵੀ ਕੈਂਡੀਡੇਟ ਦਾਅਵਾ ਕਰਦਾ ਸੀ ਕਿ ਮੈਂ ਇੱਕ ਨੰਬਰ 'ਚ ਚੋਣ ਲੜਨੀ ਹੈ? ਦੱਸੋ ਜੀ।
ਬੋਲੋ ਬਈ, ਬੋਲੋ, ਬੋਲੋ ਬਈ, ਜਿਹੜੇ ਬੋਲਣ ਵਾਲੇ ਆ ਤਾਂ ਬੋਲੋ।
ਚਲੋ ਨਾ ਬੋਲ।
ਸਾਰੇ ਇਸੇ ਕੈਂਡੀਡੇਟ ਨਾਲ ਸਹਿਮਤ ਸੀ, ਤਾਂ ਕਰਕੇ ਕੋਈ ਦੂਜੇ ਨੇ ਉਹ ਨਹੀਂ ਕਰਿਆ ਜੀ, ਕਿਉਂਕਿ ਇਹਦਾ ਜਿਹੜਾ ਸਾਰਿਆਂ ਨੂੰ ਸਹਿਯੋਗ ਹੈ, ਉਹ ਬਹੁਤ ਵਧੀਆ ਹੈ।
ਸਾਰੇ ਕੈਂਡੀਡੇਟ ਇਸ ਤੇ ਸਹਿਮਤ ਸੀ, ਇਸ ਕਰਕੇ ਜੋ ਕਿ ਡਾਕਟਰ ਕ੍ਰਿਸ਼ਨ ਸੈਣੀ ਦਾ ਚਿਹਰਾ ਇੱਕ ਨੰਬਰ ਵਾਰਡ ਦੇ ਵਿੱਚ ਉਤਾਰਿਆ ਗਿਆ। ਮੇਰੇ ਨਾਲ ਮੇਰੀ ਮਾਤਾ ਜੀ ਖੜੇ ਨੇ। ਕੀ ਨਾਮ ਹੈ ਮਾਤਾ ਜੀ?
ਰਾਣੀ ਮਾਤਾ।
ਰਾਣੀ ਮਾਤਾ, ਤਾਂ ਬਹੁਤ ਉਹਨਾਂ ਦਾ ਆਸ਼ੀਰਵਾਦ ਹੈ ਤੁਹਾਨੂੰ। ਕ੍ਰਿਸ਼ਨ ਡਾਕਟਰ ਕਿੰਨਾ ਕੁ ਸਹਿਯੋਗ ਦਿੰਦਾ ਜੀ ਕੰਮਾਂ ਕਾਰਾਂ 'ਚ?
ਬਹੁਤ ਜ਼ਿਆਦਾ ਦੇ, ਬਹੁਤ ਜ਼ਿਆਦਾ ਵਾ ਕਰ। ਤਾਂ ਅੱਧੀ ਰਾਤ ਬੁਲਾ ਲਾ, ਅੱਧੀ ਰਾਤ हमारे घर आवे और मेरे बच्चे सारे सहमत है, हमारे सारा परिवार सहमत है भी कृष्ण खड़ा होया तो इसਨੂੰ ਜਿਤਾਵਾਂਗੇ।
ਸਾਰੇ ਇਸ ਗੱਲ ਦਾ ਵਾਅਦਾ ਕਰਦੇ ਹੋਗੇ, ਜੇਕਰ ਕ੍ਰਿਸ਼ਨ ਸੈਣੀ ਇੱਕ ਨੰਬਰ ਵਾਰਡ ਦੇ ਵਿੱਚੋਂ ਜਿੱਤਦਾ ਹੈ, ਤਾਂ ਉਹ ਵਿਕਾਸ ਕਰਾਊਗਾ ਜੀ? ਪੱਕੀ ਗੱਲ ਹੈ। ਸੋ ਇਹ ਸੀ ਉਹਨਾਂ ਦੇ ਵਾਰਡ ਦੇ ਨਿਵਾਸੀ, ਸਾਰੇ ਸੈਣੀ ਮੁਹੱਲੇ ਦੇ ਜਿੰਨੇ ਵੀ ਸੂਝਵਾਨ ਵੋਟਰ, ਉਹਨਾਂ ਦੇ ਸਪੋਰਟਰ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਡਾਕਟਰ ਕ੍ਰਿਸ਼ਨ ਸੈਣੀ ਨੂੰ ਇੱਕ ਨੰਬਰ ਵਾਰਡ ਤੋਂ ਜਿਤਾ ਕੇ 21 ਤਰੀਕ ਨੂੰ ਅਸੀਂ ਉਹਨਾਂ ਦੀ ਜਿੱਤ ਝੋਲੀ ਪਾਈਏ। ਕੀ ਚੋਣ ਨਿਸ਼ਾਨ ਹੈ ਜੀ ਤੁਹਾਡਾ?
ਚੋਣ ਨਿਸ਼ਾਨ ਝਾੜੂ ਹੈ ਜੀ। ਮੈਂ ਲੱਖਦਾਤਾ ਪੀਰ ਕਮੇਟੀ ਵੱਲੋਂ ਆ ਜੀ। ਮੈਂ ਬਾਈ ਨਾਲ ਤਾਂ ਲੱਗਿਆ ਜੀ ਵੀ ਆਪਾਂ ਗਰੀਬਾਂ ਦੇ ਕੰਮ ਕਰਨੇ ਨੇ ਜੀ। ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਗਰੀਬ ਦੁਖੀ ਨੇ ਜੀ ਸਾਰੇ ਪਾਸਿਓਂ। ਪਹਿਲਾਂ ਜਿਹੜੇ ਕੈਂਡੀਡੇਟ ਖੜੇ ਹੋਏ ਸੀ ਜੀ, ਉਹਨਾਂ ਨੇ ਕਰਿਆ ਕੁਛ ਨਹੀਂ ਜੀ। ਹੁਣ ਐਤਕੀ ਕਰਕੇ ਦਿਖਾਵਾਂਗੇ ਜੀ। ਮੈਂ ਪੀਰ ਲਖਦਾਤਾ ਕਮੇਟੀ ਵੱਲੋਂ ਆ ਜੀ। ਜੈ ਪੀਰਾਂ ਦੀ।
ਜੈ ਪੀਰਾਂ ਦੀ ਦਾ ਜਾਂ ਜਿੱਥੇ ਨਾਰਾ ਲੱਗ ਜਾਂਦਾ ਤਾਂ ਪੀਰ ਉਹਨਾਂ ਤੇ ਰਹਿਮਤ ਵੀ ਜ਼ਰੂਰ ਬਖਸ਼ਦੇ ਨੇ। ਦੁਆ ਕਰਦੇ ਆ ਪ੍ਰਮਾਤਮਾ ਅੱਗੇ ਕਿ ਆਉਣ ਵਾਲੀ 21 ਤਰੀਕ ਨੂੰ ਝਾੜੂ ਤੇ ਮੋਹਰਾਂ ਲਾ ਕੇ ਡਾਕਟਰ ਕ੍ਰਿਸ਼ਨ ਸੈਣੀ ਨੂੰ ਕਾਮਯਾਬ ਕਰੀਏ। ਤੁਸੀਂ ਦੇਖ ਰਹੇ ਹੋ ਜ਼ੀ ਪੰਜਾਬ ਨਿਊਜ਼ 64। ਧੰਨਵਾਦ ਜੀ।